ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Kuchh Galan Dil Diya 'ਚ। ਅੱਜ ਇੱਕ ਵੱਡੀ ਗੱਲ ਕਰਾਂਗੇ ਬੱਬੂ ਮਾਨ ਦੇ ਬਾਰੇ 'ਚ। ਹਾਂਜੀ, ਉਹੀ ਬੱਬੂ ਮਾਨ ਜਿਨ੍ਹਾਂ ਨੂੰ ਸਾਡਾ ਪੰਜਾਬ ਦਿਲੋਂ ਪਿਆਰ ਕਰਦਾ ਹੈ, ਪਰ ਅੱਜ ਕੱਲ੍ਹ ਉਹ ਵੱਡੀਆਂ ਮੁਸ਼ਕਲਾਂ ਵਿੱਚੋਂ ਲੰਘ ਰਹੇ ਹਨ। ਦੋਸਤੋ, ਹਾਲ ਹੀ ਬੱਬੂ ਮਾਨ ਹਿਮਾਚਲ ਦੇ ਊਨਾ ਵਿਖੇ ਇੱਕ ਸਮਾਗਮ ਵਿੱਚ ਸ਼ੋਅ ਲਾਉਣ ਲਈ ਗਏ ਸਨ, ਪਰ ਇਸ ਸਮਾਗਮ ਨੇ ਉਹਨਾਂ ਲਈ ਵੱਡੀਆਂ ਮੁਸ਼ਕਲਾਂ ਖੜ੍ਹੀਆਂ ਕਰ ਦਿੱਤੀਆਂ ਹਨ। ਉਹਨਾਂ ਨੂੰ ਇੱਥੇ ਸ਼ੋਅ ਲਗਾਉਣਾ ਪੈ ਗਿਆ ਹੈ ਮਹਿੰਗਾ। ਉਹਨਾਂ ਤੇ Hindu Sangathana ਨੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੇ ਦੋਸ਼ ਲਗਾਏ ਹਨ। Hindu Sangathana ਨੇ ਡਿਪਟੀ ਕਮਿਸ਼ਨਰ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਤੇ ਉਹਨਾਂ ਨੇ ਮਾਨ ਸਮੇਤ ਉਹਦੇ ਪ੍ਰਬੰਧਕਾਂ ਤੇ ਕਾਰਵਾਈ ਦੀ ਮੰਗ ਕੀਤੀ ਹੈ। ਦੋਸਤੋ, ਇਹ ਸਮਾਗਮ Maa Chintpurni Utsav ਵਜੋਂ ਮਨਾਇਆ ਗਿਆ। ਇੱਥੇ ਮਾਂ ਚਿੰਤਪੁਰਨੀ ਦਰਬਾਰ ਵਿੱਚੋਂ ਇੱਕ ਜੋਤ ਲਿਆਂਦੀ ਗਈ ਅਤੇ ਸਾਰੇ ਹੀ ਸੈੱਟ ਨੂੰ ਮਾਂ ਚਿੰਤਪੁਰਨੀ ਦਰਬਾਰ ਵਿੱਚ ਬਦਲ ਦਿੱਤਾ। ਇਸ ਸਮਾਗਮ ਤੇ ਜਦੋਂ ਬੱਬੂ ਮਾਨ ਨੇ ਗੀਤ ਗਾਏ ਤਾਂ ਬਵਾਲ ਹੋ ਗਿਆ, ਉੱਥੇ ਗੱਲ ਵਿਗੜ ਗਈ। ਦੋਸਤੋ, ਵਿਰੋਧੀਆਂ ਦਾ ਕਹਿਣਾ ਹੈ ਬੱਬੂ ਮਾਨ ਨੇ ਉਹਨਾਂ ਗੀਤਾਂ ਨੂੰ Stage ਤੇ ਗਾਇਆ ਜੋ ਧਾਰਮਿਕ ਤੌਰ ਤੇ ਠੀਕ ਨਹੀਂ ਸੀ। ਉਹਨਾਂ ਨੇ ਗਾਇਆ ਮਹਿਫਲ ਮਿੱਤਰਾਂ ਦੀ, ਬੋਤਲਾਂ ਦੇ ਡੱਟ ਖੁੱਲ੍ਹ ਗਏ, ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ ਆਦਿ ਗੀਤ ਗਾਏ, ਜਿਨ੍ਹਾਂ ਤੇ ਵਿਰੋਧੀਆਂ ਦਾ ਕਹਿਣਾ ਹੈ ਕਿ ਇਹ ਗੀਤ ਹਥਿਆਰਾਂ ਅਤੇ ਲੱਚਰਤਾ ਨੂੰ ਪ੍ਰਮੋਟ ਕਰਦੇ ਹਨ। ਵਿਰੋਧ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਮਾਂ ਦੇ ਦਰਬਾਰ ਦੇ ਸਾਹਮਣੇ ਐਸੇ ਗੀਤ ਗਾਉਣਾ ਠੀਕ ਨਹੀਂ, ਇਹ ਨਾਲ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਹੈ। ਦੋਸਤੋ, ਇਹ ਵੀ ਦੋਸ਼ ਲਗਾਇਆ ਜਾ ਰਿਹਾ ਹੈ ਕਿ ਬੱਬੂ ਮਾਨ ਨੇ ਮਾਂ ਚਿੰਤਪੁਰਨੀ ਦੀ ਸਿਫਤ ਵਿੱਚ ਇੱਕ ਵੀ ਬੋਲ ਨਹੀਂ ਗਾਇਆ। ਉਹਨਾਂ ਦਾ ਕਹਿਣਾ ਹੈ ਸੰਤ ਬਾਬਾ ਉਮੇਸ਼ਵਰ ਦਾਸ ਨੇ Maa Chintpurni Utsav ਦੇ ਨਾਂ ਤੇ ਨਾ ਹੁੰਦਾ ਤਾਂ ਇਹਨਾਂ ਨੂੰ ਐਸੇ ਗੀਤਾਂ ਤੇ ਕੋਈ ਇਤਰਾਜ਼ ਨਹੀਂ ਸੀ, ਪਰ ਕਿਉਂਕਿ ਇਹ ਸਮਾਗਮ ਧਾਰਮਿਕ ਸੰਦਰਭ ਵਿੱਚ ਸੀ, ਇਸ ਕਰਕੇ ਮਾਂ ਦੇ ਦਰਬਾਰ ਦੇ ਸਾਹਮਣੇ ਇਸ ਤਰ੍ਹਾਂ ਦੇ ਗੀਤ ਗਾਉਣ ਨੂੰ ਗਲਤ ਕਰਾਰ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਦੋਸਤੋ, ਇਸ ਉੱਤੇ ਬੱਬੂ ਮਾਨ ਦਾ ਕੋਈ ਵੀ ਸਪਸ਼ਟੀਕਰਨ ਨਹੀਂ ਆਇਆ ਹੈ। Hindu ਸੰਗਠਨ ਮਜ਼ਬੂਤੀ ਨਾਲ ਮੰਗ ਕਰ ਰਹੇ ਹਨ ਕਿ ਬੱਬੂ ਮਾਨ ਤੇ ਪ੍ਰਬੰਧਕਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਪੂਰੇ ਮਾਮਲੇ ਦੀ ਜਾਂਚ ਕਰਾਈ ਜਾਵੇ। ਇਸ ਕਰਕੇ ਮਾਮਲਾ ਹੋਰ ਗੰਭੀਰ ਹੁੰਦਾ ਜਾ ਰਿਹਾ ਹੈ। ਦੋਸਤੋ, ਸੱਚ ਕੀ ਹੈ, ਕੌਣ ਸਹੀ ਕੌਣ ਗਲਤ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇੱਕ ਗੱਲ ਪੱਕੀ ਹੈ, ਜਦੋਂ ਗੱਲ ਧਰਮ ਸੰਸਕਾਰਾਂ ਦੀ ਆਉਂਦੀ ਹੈ, ਲੋਕਾਂ ਦੀ ਭਾਵਨਾ ਬਹੁਤ ਤੇਜ਼ੀ ਨਾਲ ਭੜਕ ਜਾਂਦੀ ਹੈ ਤੇ ਜੇ ਗਲਤਫਹਿਮੀਆਂ ਪੈ ਜਾਣ ਤਾਂ ਹਾਲਾਤ ਹੋਰ ਵੀ ਬੇਕਾਬੂ ਹੋ ਜਾਂਦੇ ਹਨ। ਜੇ ਦੋਸਤੋ ਤੁਹਾਨੂੰ ਸਾਡੇ ਦੁਆਰਾ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ Kuchh Galan Dil Diya ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।